ਕੱਸੀ ਪਹੁੰਚਿਆ ਜ਼ਿਲ੍ਹਾ ਗਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਕਰਸੀਗਾਤਲਾ ਸੋ ਇਸ ਪਿੰਡ ਦੇ ਵਿੱਚ ਵੀ ਜਿਹੜਾ ਹੜ੍ਹ ਨੇ ਕਾਫੀ ਜਿਹੜਾ ਪਿੰਡ ਦੇ ਵਿੱਚ ਲੋਕਾਂ ਦੇ ਜਿਹੜੇ ਘਰ ਨੇ ਨੁਕਸਾਨ ਦਾ ਕੀਤੇ ਨੇ ਸੋ ਕਾਫੀ ਪਿੰਡਾਂ ਦੇ ਵਿੱਚ ਹੜ੍ਹ ਦਾ ਜਿਹੜਾ ਪ੍ਰਭਾਵ ਤੇ ਰਿਹਾ ਇਲਾਕਿਆਂ ਦੇ ਵਿੱਚ ਇਸ ਪਿੰਡ ਦੇ ਵਿੱਚ ਵੀ ਜਿਹੜਾ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਜਿਉ ਤੁਸੀਂ ਬਣ ਟੁੱਟਿਆ ਤੇ ਇਸ ਪਿੰਡ ਵੱਲੋਂ ਵੀ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ੀ ਦੇ ਨਾਲ ਜਿਹੜਾ ਇਸ ਪਿੰਡ ਨੂੰ ਵੀ ਜਿਹੜਾ ਅਕਸਰ ਘਰਾਂ ਨੂੰ ਨੁਕਸਾਨ ਦਾ ਹੀ ਕਰ ਗਿਆ ਸੋ ਸਾਡੇ ਨਾਲ ਕੁਝ ਪਿੰਡ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰ ਜਿਹੜੇ ਨੁਕਸਾਨ ਦਾ ਹੀ ਹੋਏ ਨੇ ਉਹਨਾਂ ਨਾਲ ਇਹ ਪੈਂਡਰ ਸਿੰਘਾਤਲਾ ਜਿਲ੍ਹਾ ਗਰਦਾਸਪੁਰ ਕਿਦੋਂ ਭਾਜੀ ਜਿਹੜਾ ਇਹ ਪਾਣੀ ਫਰੇਸ ਪੈਂਡ ਦੇ ਵਿੱਚ ਜਿਹੜਾ ਆਜੂ ਹਾਂਜੀ ਕਿਦੋਂ ਪਾਣੀ ਜਿਹੜਾ ਆਰਦਾ ਇਸ ਪੈਂਡ ਵਿੱਚ ਇਹ ਤੇ ਜਿਉਂ ਮੀਂਹ ਪੈਣ ਲੱਗਾਇਆ ਤੁਰਦਾ ਉਹਦਾ ਪਾਣੀ ਖਲੋਤੇ ਜੇ ਜਦੋਂ ਤੁਸੀਂ ਬੰਦ ਰੋ ਬਣਾਣੇ ਕੋ ਟੁੱਟਾਰਾ ਵੀ ਥਾ ਉਦੋਂ ਇਸ ਪੈਂਡ ਦੇ ਵਿੱਚ ਪਾਣੀ ਆਇਆ ਕਿ ਜਾਂ ਉਸ ਤੋਂ ਪਹਿਲਾਂ ਖਲੋਣ ਦਾ ਪਾਣੀ ਤੇ ਪਹਿਲਾਂ ਹੀ ਖਲੋਤਾ ਜੇ ਮੀਂਹ ਦਾ ਪੈਲੀਆਂ ਪੋਲੀਆਂ ਚੜਕਾ ਵਾ ਗਾਨੀਆਂ ਇਹ ਜੀ ਹੁਣ ਜੱਕਦਮ ਜਿਹੜਾ ਪਾਣੀ ਫਿਰ ਜਦੋਂ ਉਦੋਂ ਬੰਨ ਟੁੱਟਣ ਦੇ ਨਾਲ ਜਿਹੜਾ ਪੈਂਡ ਦੇ ਵਿੱਚ ਆਉਂਦਾ ਹਾਂਜੀ ਉਹ ਬੋਧਵਾਰ ਦੀ ਰਾਤ ਮਨੇਰੇ ਵੀਰਵਾਰ ਕੋ ਆਇਆ ਜਿਹੜਾ ਕਿੰਨਾ ਕਿੰਨਾ ਪਾਣੀ ਜਿਹੜਾ ਜਕਦੰਬੇ ਇਸ ਪਿੰਡ ਦੇ ਵਿੱਚ ਪਹੁੰਚ ਗਿਆ ਪਾਣੀ 6 6 7 7 ਫੁੱਟ ਤੋਂ ਕਾਫੀ ਪਾਣੀ ਹੀ ਹੈ ਜਕਦੰਬ ਚੜਿਆ ਜੀ ਜਦੋਂ ਪ੍ਰਸ਼ਾਸਨ ਨੂੰ ਪਹਿਲਾਂ ਜਿਹੜਾ ਹੜ੍ਹ ਨੂੰ ਲੈ ਕੇ ਜਾਂ ਪਾਣੀ ਲੈ ਕੇ ਅਲਰਟ ਕਰ ਦਿੱਤਾ ਗਿਆ ਤੁਹਾਡੇ ਕੋਲ ਜਿਹੜਾ ਸਮਾਨ ਸਮੂਹ ਜਿਹੜਾ ਮਨ ਲੋਕ ਕਿਤੇ ਸ਼ਟਮਟ ਕੀਤਾ ਨਹੀਂ ਜੀ ਸਾਡੇ ਕੋਲ ਅਸੀਂ ਦੋ ਹੀ ਜੀ ਸਾਡੇ ਕੋਲ ਬੱਚੇ ਵੀ ਸੋਟੇ ਸੀ ਤੇ ਜਿਹੜਾ ਸਮਾਨ ਜਿਹੜਾ ਸਾਡੇ ਦੀ ਘਰ ਦੀ ਮੰਜੇ ਜੇ ਟਿਕੂ ਬਲ ਕਾਲਰ ਜੋ ਜਨਵੇਟਰ ਨੂੰ ਤੇ ਸਭ 550 ਰੁਪਏ ਹੈ ਜੀ ਖਰਾਬ ਕਨਕੁੰਗ ਚ ਕਲਕਮ ਕ ਹਾਂਜੀ ਆਟਾ ਉੱਤੇ ਛਾ ਪਾਣੀ ਨਾ ਪੜ ਗਏ ਨਹੀਂ ਬਚਿਆ ਕੋਈ ਔਰ ਜਿਹੜੇ ਕਮਰੇ ਵੀ ਜਿਹੜੇ ਦੇਖੇ ਨੇ ਛੱਤਾਂ ਵੀ ਜਿਹੜੀਆਂ ਕੱਚੀਆਂ ਨੇ ਮਤਲਬ ਇਹ ਵੀ ਜਿਹੜੀਆਂ ਮਤਲਬ بارش ਨਾਲ ਮਲਕ ਹੋ ਗਈਆਂ ਡੈਮੇਜ ਹੋ ਗਈਆਂ ਕਿ ਜਾਂ ਮਤਲਬ ਪਾਣੀ ਤੇ ਚਲੋ ਥੱਲੇ ਰਿਹਾ ਵਾ ਲੈਵਲ ਤੱਕ ਰਿਹਾ ਜਿਹੜੀਆਂ ਛੱਤਾਂ ਨੇ ਇਹ ਮੀਂਹ ਨਾਲ ਖਰਾਬ ਕਰਤੀਆਂ ਨੇ ਕਿ ਇਹ ਮੀਂਹ ਨਹੀਂ ਹੋਈਆਂ ਜੇ 5-6 ਦਿਨ ਤੋਂ بارش ਨਹੀਂ ਜੀ ਆ ਬਾਦ ਬਾਦ ਚ ਪੈਂਦੀ ਰਹੀ ਜੇ ਪਾਣੀ ਆਇਆ ਜੀ ਤਰਪਾਲ ਜਿਹੜੀ ਪਹਿਲਾਂ ਲਿਆ ਕੇ ਪਾਤੀ ਕਿ ਜਬਾਦ ਤਰਪਾਲ ਹੋਣੀ ਮਿਲੀਆਂ ਜੇ ਸਾਨੂੰ ਹੋਣੀ ਆ ਬਾਅਦ ਚ ਪਾਈਆ ਉਹਦੋਂ ਤੋਂ ਖਰਾਬ ਹੋ ਗਿਆ ਇਹ ਸਮਾਨ ਤੂੰ ਨਹੀਂ ਵਰਦੇ ਨੇ ਅੰਦਰ ਵੀ ਕਿਤੇ ਡਗ ਡਗ ਨਾਲ ਪੈਂਦੇ ਸਾਡੇ ਗਵਰਨਰ ਦੇ ਲੈਟਰ ਵੀ ਡੱਗਣ ਵਾਲਾ ਜੋਗਾ ਦਾ ਵੀ ਸਾਨੂੰ ਖਤਰਾ ਕਿੰਨੇ ਦਿਨਾਂ ਬਾਅਦ ਜਿਹੜੀ ਤਰਪਾਲ ਪਾਈ ਇਹ ਅੱਜ ਹੀ ਪਾ ਕੇ ਗਏ ਜੀ ਹਾਂ ਜੀ ਜਿਹੜੀ ਪਾਉਰ ਸੂ ਕੁਛ ਬਚੁੰਦੀ ਰਹੀ ਛੜੀਆਂ ਲੱਗਦੀਆਂ ਉਹ ਉਦੋਂ ਤਰਪਾਲ ਨਹੀਂ ਪਈ ਨਹੀਂ ਉਦੋਂ ਨਹੀਂ ਇਹ ਜਿਹੇ ਤਰਪਾਲ ਪਾਈ ਚੱਕਰੂਗਾ ਤਰਪਾਲ ਪਾਉਂਦੇ ਕਰ ਸਾਡੇ ਕੋਲ ਹੈ ਨਹੀਂ ਕਿ ਜੈਸਾ ਨਹੀਂ ਪਹੁੰਚ ਨਹੀਂ ਤਰਪਾਲ ਹੁਣ ਮਤਲਬ ਤਰਪਾਲ ਜਿਹੜੀ ਕਿ ਮਲ ਸਮਾਨ ਸਭ ਇਹ ਲੋਕ ਦਿੱਤੀ ਕਿ ਜਾਂ ਕਿ ਇਥੇ ਵੰਡ ਗਵਾਂਢ ਕਿ ਗਏ ਉਹਨਾਂ ਗਵਣੀ ਗੋਡੀਆਂ ਹਲੂ ਦਿੱਤੀ ਹੈ। ਉਹ ਕਿਵੇਂ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਤਰਪਾਲਾਂ ਦੇ ਜਿਹੜੇ ਵੱਖ-ਵੱਖ ਜਿਹੜੇ ਕੈਂਡੀਡੇਟ ਖਿਲਾੜ ਦਿੱਤੇ ਗਏ ਉਹਨਾਂ ਨੂੰ ਜਿਹੜੀਆਂ ਪਰਚੇਸ ਕਰਾਈਏਗੇ ਤੁਹਾਡੇ ਤੱਕ ਉਹ ਇਦਾਂ ਨਹੀਂ ਪਹੁੰਚਦੇ। ਇਦਾਂ ਤਾਂ ਹਾਂਜੀ ਇੱਥੇ ਅਸੀਂ ਘਰ ਨਹੀਂ ਜੇ ਇਸ ਕਰਕੇ ਵੀ ਹਾਂ ਲੋਕ ਵੀ ਹਾਂਜੀ ਪਹੁੰਚ ਨਹੀਂ ਸਕੇ ਉਹਨਾਂ ਪਰਾਈਏ। ਬਾਕੀ ਪਿੰਡਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਗਈਆਂ ਹਾਂਜੀ ਬਾਕੀ ਦਿੱਤੀਆਂ ਉਹਨਾਂ ਸਾਨੂੰ ਦਿੱਤੀਆਂ ਵੀ ਆ ਤੂੰ ਹੀ ਲੱਲੋ ਵੀ ਚਲੋ। ਇਸ ਫੇਰ ਦੇ ਵਿੱਚ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਲੋਕ ਆਉਂਦੇ ਰਹੇ ਉਹ ਵੋਟਰ ਨਹੀਂ ਆਉਂਦੇ ਰਹੇ ਕਿ ਜਾਂ ਟਰਾਲੀਆਂ ਸੱਦੀਆਂ ਆਉਂ ਇਹ ਪਾਣੀ ਦੇ ਭਵਾ ਕਿੰਨਾਂ ਟਰਾਲੀਆਂ ਚੱਲ ਜਾਂਦੀਆਂ ਨੇ ਟਰੈਕਟਰ ਟਰਾਲੀਆਂ ਇੱਥੇ ਜਾਂ ਬੋਟ ਹੀ ਚੱਲਦੀ ਰਹੀ ਇਸ ਮੈਂਡੇ ਵਿੱਚ ਨੇ ਟਰਾਲੀ ਨਹੀਂ ਬੋ ਟਰਾਲੀ ਵੀ ਲਈ ਆਉਂਦੇ ਖਤਰਾ ਚਲ ਬਥੇੜਾ ਚੱਲਿਆ ਬਜਿਦੇ ਆਂ ਐਂਡੀਆਰਫ ਜਿਹੜੀਆਂ ਜਿਹੜੀਆਂ ਲੱਗੀਆਂ ਬੋਟਾਂ ਲੱਗੀਆਂ ਜਾਂ ਸਮਾਜ ਸੇਵੀ ਸਸਤਾ ਨੇ ਆਪਣੀਆਂ ਜਿਹੜੀਆਂ ਕਿਸ਼ਤੀਆਂ ਲਿਆਂਦੀਆਂ ਉਹ ਚਲਦੀਆਂ ਨਹੀਂਆਂ ਇਸ ਪਿੰਡ ਵਿੱਚ ਕਿ ਜਾਂ ਫਿਰ ਟਰੈਕਟਰ ਟਰਾਲੀਆਂ ਜਿਹੜੀਆਂ ਸ਼ੁਰੂ ਤੋਂ ਆ ਗਈਆਂ ਨਹੀਂ ਚੱਲ ਆਗ-ਆਗ ਪਿੰਡਾਂ ਸਾਡੇ ਟਰਾਲੀਆਂ ਟੂਲੀਆਂ ਆਉਂਦੀਆਂ ਨਹੀਂਆਂ ਜਿਆਦਾ ਕਿਸ਼ਤੀ ਬਾਅਦ ਇੱਕ ਘਾਟੀ ਆ ਜੇ ਕਿਸ਼ਤੀ ਨਹੀਂ ਜੇ ਕੋਈ ਕਦੀ ਕਦਾਂ ਹੀ ਕੋਈ ਆਉਂਦੀ ਹੁੰਦੀ ਸੀ ਪ੍ਰਸ਼ਾਸਨ ਨੂੰ ਇੱਕ ਹੈਲੀਕਾਪਟਰ ਵੀ ਜਿਹੜਾ ਪਿੰਡਾਂ ਦੇ ਵਿੱਚ ਉੱਤੋਂ ਜਿਹੜਾ ਡੀਨਡਿਆ ਪ੍ਰੋਵਾਈਡ ਕਰਾਉਂਦਾ ਹੈ ਰਾਸ਼ਨ ਜਿਹੜਾ ਜ਼ਰੂਰਤਮੰਦ ਮਾਲੀ ਸ਼ਾਹ ਸਖੀਤੀ ਨਹੀਂ ਕੋ ਨਹੀਂ ਜੀ ਕੋਈ ਨਹੀਂ ਹਾਂ ਜੀ ਬਸ ਇਹ ਤੋਂ ਅਲੱਗ ਅਲੱਗ ਪਿੰਡ ਟਰਾਲੀਆਂ ਇਹ ਟਰਾਲੀਆਂ ਡੁੱਬੀਆਂ ਹੁੰਦੀਆਂ ਫੇਰ ਵੀ ਚੱਲਉਂਦੀ ਬਹਾਦਰੀ ਹੈ ਬਾਕੀ ਸਮਾਜ ਸੇਵੀ ਸੰਸਥਾ ਜਿਹੜੀਆਂ ਵੱਖ-ਵੱਖ ਜਿਹੜੀਆਂ ਇਹ ਮਤਲਬ ਕਰਦੀਆਂ ਮਦਦ ਕਰਦੀਆਂ ਸੇਵਾ ਲੈ ਕੇ ਆਉਂਦੀ ਉਹ ਪਹੁੰਚ ਹੁੰਦੀ ਰਹੀ ਇੱਥੇ ਹਾਂ ਹੁਣ ਥੋੜਾ ਜਿਹਾ ਪਾਣੀ ਲੱਥਾ ਹੁਣ ਥੋੜਾ ਜਿਹਾ ਦੇਣ ਲੱਗੇ ਜੇ ਪਹਿਲਾਂ ਜਦੋਂ ਪਾਣੀ ਦਾ ਪ੍ਰਵਾਹ ਉਹਦੋਂ ਆਉਂਦੇ ਰਹੇ ਹਾਂ ਜੀ ਆਉਂਦੇ ਰਹੇ ਜੇ ਪਹਿਲਾਂ ਆਉਂਦੇ ਰਹੇ ਪਾਣੀ 'ਚ ਅਗਲੇ ਬਿਲਕੁਲ ਲੰਗਰ ਦੀ ਜਾਂ ਕੋਈ ਸਮਾਜ ਸੇਵੀ ਲੋਕ ਕੋਈ ਦਿੱਕਤ ਨਹੀਂ ਪੈਂਦੇ ਵਿੱਚ ਆਉਂਦੇ ਉਹ ਤਰੀਕਾ ਦਾ ਕਾਦਾ ਕੰਮ ਕਰਦਾ ਮੈਂ ਟੇਲਰ ਦਾ ਕੰਮ ਕਰਦਾ ਜੇ ਕੰਮ ਵੀ ਹੁਣ ਬੰਦ ਹੋਏ ਜੀ ਕਾਫੀ ਚਿਰ ਹੋ ਗਿਆ ਮੈਨੂੰ 2-3 ਮਹੀਨੇ ਮੈਨੂੰ ਸ਼ੂਗਰ ਜੇ ਤੇ ਲਤ ਮੇਰੀ ਜਿਹੜੀ ਚੰਗੀ ਸੀ ਉਹ ਹੀ ਨਹੀਂ ਚੱਲਦੀ ਪਹਿਲਾਂ ਇਹ ਘਰ ਦੇ ਵਿੱਚ ਕੰਮ ਕਰਦੇ ਜਾਂ ਕਦੇ ਸ਼ਾਪਤ ਨਹੀਂ ਆਪਾਂ ਨਹੀਂ ਮੈਂ ਸ਼ਾਪ ਨਹੀਂ ਮੇਰੀ ਆਪਣੀ ਮੈਂ ਕਿਸ ਦੇ ਨਾਲ ਹੀ ਕਰਦਾ ਜੀ ਕਿੰਨਾ ਫਿਰ ਖੱਟਾ ਉਹ ਦਿੰਦੇ ਜਿੰਨਾ ਬਣ ਜੇ ਉਨਾ ਹੀ 100 ਬੰਜੇ 200 ਬੰਜੇ 150 ਬੰਜੇ ਪੈਨਸ਼ਨ ਜਿਹੜੀ ਤੁਹਾਡੀ ਜੀ ਹਾਂਡੀ ਖਾ ਕੋ ਲੱਗੀ ਕੋਪੀ ਬਣੇ ਕਾਪੀ ਬਣੀ ਜੀ ਪਿਲ ਸੁਣੋ ਨਹੀਂ ਆਉਂਦੀ ਜਿੰਨੀ ਬਜੁੜੀਆਂ ਦੀ ਲੱਗੀ ਜੀ ਓਨੀ ਦਿੱਤੀ ਆ ਹਾਂ ਪੈਸੇ ਲਈ ਕੋਈ ਉੱਤ ਡੈਂਡਿਕਪ ਕਰਕੇ ਪੁੱਛਿਆ ਨਾ ਜੀ ਕੋਈ ਨਹੀਂ ਜੀ ਕੀ ਸਮਾਜ ਸੇਵੀ ਸਾਹਿਤਾ ਕੋ ਜਿਹੜੀਆਂ ਬਰੀਆਨਾ ਦੇ ਵੀਰ ਨੇ ਕੀ ਕੀ ਮੰਗੀ ਬਹਾਲ ਲੰਬੇ ਸਾਡੇ ਇਹ ਮੰਗੇ ਪੇ ਸਾਡੇ ਕਮਰੇ ਪੈ ਜਾਣ ਵਰਦੀ ਚਲੋ ਬਲੈਂਡ ਲੰਡਰ ਪੈ ਜੇ ਹਨੂ ਭਾਜਣਾ ਅਠਣਾ ਹੋਏ ਜਦੋਂ ਇਹੋ ਜਿਹਾ ਕੰਮ ਹੋਵੇ ਵਜਨ ਕਮਰੇ ਜਿਹੜੇ ਹੁਣ ਮਤਲਬ ਸਥਿਤੀ ਜਿਹੜੀ ਨਾਜ਼ੁਕ ਹੈ ਕਿ ਜਾਂ ਮਲੋ ਧੁੱਪ ਲੱਗੇ ਜਾਂ ਪਰਪਾਈ ਹੋ ਸਕਦੀ ਨੇ ਹੁਣ ਐਸੇ ਵੀ ਖਤਰਾ ਹੈ ਜੀ ਹਾਂਜੀ ਕਿੰਨੇ ਜਿਹੜੇ ਤਾਂ ਵੀ ਪਬਲਿਕ ਨੰਬਰ ਕਰਦੇ ਚਾਰ ਜੀ ਇਹ ਮਾਤਾ ਵੀ ਨਾਲ ਸਾਡੇ ਜੀ ਬੱਚੇ ਕਿੰਨੇ ਹਾਂ ਜੀ ਬੱਚੇ ਦੋ ਬੱਚੇ ਜੇ ਤੇ ਦੋ ਜੀ ਇਹ ਹੀ ਤੇ ਮਾਤਾ ਨਾਲ ਜਦੋਂ ਪਾਣੀ ਆ ਗਿਆ ਮੈਨੂੰ ਇੱਥੇ ਆਪਣੇ ਘਰੇ ਰਹਿ ਰਿਹਾ ਇਸ ਰੱਖੀ ਕਿ ਜਾਂ ਫਿਰ ਇੱਥੋਂ ਚਲ ਗਏ ਕਹੀਂ ਚਲ ਗਏ ਜੇ ਤੇ ਰਿਸ਼ਤੇਦਾਰ ਸਾਡਾ ਭਾਈ ਵੱਡਾ ਸੀ ਉਹ ਲੈ ਗਿਆ ਜੀ ਹਾਂ ਜੀ ਚਲ ਗਏ ਚਲ ਗਏ ਕਿੰਨੇ ਦਿਨ ਬਾਅਦ ਫੇਰ ਪਿੰਡ ਆਏ ਬਸ ਅਸੀਂ 10 ਦਿਨੀ ਬਾਅਦ ਆਏ ਹਾਂ ਹਾਂ ਜੀ ਉਦੋਂ ਕਾਫੀ ਪਾਣੀ ਸੀ ਜੇ ਫੇਰ ਵੀ ਚਲੋ ਅੰਦਰੀ ਬਾਦਰੀ ਲੈ ਆਏ ਅਨ ਇੱਥੇ ਛੱਡ ਗਏ ਪੀ ਆਉਂਦੇ ਪੀ ਚਲੋ ਸਾਡੇ ਕਮਰੇ ਕੋਲ ਲੇਖ ਲੂਗਾ ਨਾ ਆ ਜਾਂਦਾ ਕੋਈ ਉਸ ਮਾਰਨੀ ਪਤੰ ਸਾਰਾ ਕੱਢ। ਇਸ ਮਾਰ ਆ ਆ ਭਿੱਜਾ ਜਿ ਵੇਖ ਲੋ ਤੇ ਆ ਵੇਖ ਲੋ ਫਤ ਦੇ ਵੇਖ। ਕਿਹੜੇ ਟਾਈਮ ਜਿਹੜਾ ਪਾਣੀ ਇੱਥੇ ਮਾਰ ਕਰਕੇ ਹੁੰਦਿਆ ਅੰਦਾ ਕਰ ਰਾਤ ਦਾ ਟਾਈਮ। ਇਹ ਰਾਤ ਹੀ ਚੜਿਆ ਜ 2:30 ਵਜੇ ਹਾਂਜੀ। ਉਹ ਤਾਂ ਮਾਰ ਕੀਤੀ ਜੀ ਮਤਲਬ ਸ਼ਾਮ ਤੱਕ ਦਿਨ ਤੱਕ ਤੁਹਾਨੂੰ ਪਤਾ ਸੀ ਕੋਈ ਉਮੀਦ ਹੈਗੀ ਵੀ ਇਦਾਂ ਤਾਂ ਮਤਲਬ ਕਮ ਚਾਂਸ ਹੋਵੇਗੇ ਉਹ ਤਾਂ ਹਨੇਕੋ ਚਾਹ ਨਹੀਂ ਉਹ ਤਾਂ ਸੜਕਾ ਛੁਰਕਾ ਭੇਲ ਗਿਆ ਰਾਤੀ ਚੜਿਆ ਜੇ ਉਹ ਦਿਨੇ ਹਨ ਛੋਟੀ-ਮੁਟੀਆਂ ਬਾਰਿਸ਼ ਹੁੰਦੀ ਜਾਣੇ ਮਤਲਬ ਚਲੋ ਬਾਰਿਸ਼ਾਂ ਪੈਂਦੀਆਂ ਝੜੀਆਂ ਲੱਗਦੀਆਂ ਨੇ ਪਿਆਲੀਆਂ ਚ ਬੱਟਾਂ ਟੱਪਦੀਆਂ ਨੇ ਬੰਨੇ ਟੱਪਦੇ ਨੇ ਜਾਂ ਸੜਕਾ ਤੇ ਪਾਣੀ ਖਲੋਂਦਾ ਜਾਂ ਛੱਪਰ ਜਾਂ ਵਗਦੇ ਪਰ ਇੰਨੀ ਭਾਰੀ ਮਾਤਰਾ ਚ ਪਾਣੀ ਜਿਹੜਾ ਵੇਖਿਆ ਪਹਿਲੀ ਵਾਰੀ ਵੇਖਿਆ ਨਹੀਂ ਅਸੀਂ ਤਾਂ ਭਰੇ ਚਿਰ ਦੇ 88 ਤੋਂ ਪਹਿਲਾਂ ਵੀ ਦੇਖਦੇ ਰਹੇ ਜੇ 88 ਦਾ ਹਰ ਵੀ ਅਸੀਂ ਵੇਖਿਆ ਜੇ ਉਹ ਵੀ ਕਾਫੀ ਚ ਠਾਸੀ ਨੇ ਵੀ ਬਹੁਤ ਮਾਰ ਕੀਤੀ ਸੀ ਜੇ ਉਹ ਤਾਂ ਸਿੱਧਾ ਇਦਾਂ ਨਹੀਂ ਮਾਰ ਕੀਤੀ ਇਹ ਪਿੰਡ ਸਾਡੇ ਨੂੰ ਠੀਕ ਇਹ ਨਹੀਂ ਭਲੇ ਇਸ ਪਿੰਡ ਦੇ ਵਿੱਚ ਦੂਜੀ ਵਾਰੀ ਜਿਹੜਾ ਆੜਾ ਆ ਚੁੱਕਾ ਇੱਥੇ ਤਾਂ ਹੁੰਦਾ ਰਹਿੰਦਾ ਜਿਸਾਲ ਬਾਦਾਂ 2-3 ਸਾਲ ਨਹੀਂ ਆਇਆ ਹਾਂਜੀ ਠਾਸੀ ਤੋਂ ਬਾਅਦ ਜਿਹੜਾ ਵਾ ਇਹ ਦੂਜਾ ਆਇਆ ਵਾ ਮੇਰੇ ਖਿਆਲ ਨਾਲ ਇਸ ਪਿੰਡ ਦੇ ਵਿੱਚ ਇਸ ਤੋਂ ਪਹਿਲਾਂ ਜਦ ਵੱਡ ਬਣੇਰੇ ਤੁਹਾਡੇ ਕੋਲ ਹਾਂਜੀ ਠਾਸੀ ਤੋਂ ਹਮ ਵਾਦਾ ਆਇਆ ਜਿਹੜਾ ਹੁਣ ਆਇਆ ਜੀ ਹਾਂਜੀ ਉਦੋਂ ਉਦੋਂ ਉੱਥੇ ਜਿਹੜਾ ਸਿਸਟਮ ਵੀ ਕੋਈ ਨਹੀਂ ਟੈਕਨੋਲੋਜੀ ਵੀ ਨਹੀਂ ਪ੍ਰਸ਼ਾਸਨ ਕੋ ਵੀ ਨਹੀਂ ਕੋਈ ਬੋਟਾ ਦਾ ਪ੍ਰਬੰਧ ਨਹੀਂ ਉਦੋਂ ਜਾਨੀ ਮਾਰੀ ਨੁਕਸਾਨ ਜ਼ਿਆਦਾ ਹੋਇਆ ਪਰ ਇਸ ਵਾਰ ਜਿਹੜਾ ਸਥਿਤੀ ਜਿਹੜੀ ਕੰਟਰੋਲ ਪੁਰ ਕੀਤੀ ਹੈ ਹਾਂਜੀ ਟੈਕਨੋਲੋਜੀ ਜ਼ਿਆਦਾ ਆਨ ਕਰ ਪਈ ਹਾਂਜੀ ਕਿਵੇਂ ਦੇਖਦੇ ਹੋ ਯਾਰ ਕਿ ਨੁਕਸਾਨ ਵਧ ਹੋਇਆ ਕਿ ਜਦ ਪਹਿਲਾਂ ਹੋਇਆ ਕਿਵੇਂ ਦੇਖਦੇ ਸੀ ਨਹੀਂ ਯਾਰ ਕਿ ਨੁਕਸਾਨ ਵਧ ਹੋਇਆ ਜੀ 88 ਤੋਂ ਵਧ ਹੋਇਆ ਹਾਂਜੀ ਔਰ ਕਿਹ ਕਿਹ ਚੀਜ਼ ਦਾ ਨੁਕਸਾਨ ਜ਼ਿਆਦਾ ਹੋ ਸਕਦਾ ਮਤਲਬ ਕੰਪੜਿਆਂ ਦਾ ਜਾਲ ਲੋਕਾਂ ਦੀ ਵਸਤੂਆਂ ਦਾ ਜਾਲ ਮਾਲ ਡੰਗਰ ਜਾਂ ਫਸਲਾਂ ਦਾ ਸਾਰਾ ਨੁਕਸਾਨ ਸਭ ਕੋਈ ਲੋਕਾਂ ਦਾ ਮਾਲ ਡੰਗਰ ਪਹਿਲੀ ਪੁਲੀ ਦਾ ਬੰਨੇ ਬੰਨੇ ਸਭੀ ਝੋਨੇ ਜਾਂਦੇ ਖਰਾਬ ਹੋ ਗਏ ਜੀ ਹਾਂਜੀ ਘਰ ਘੂਰ ਵੀ ਟੱਠੇ ਦੇ ਲੋਕਾਂ ਦੇ ਕਾਫੀ ਕਈ ਵਗੇ ਵੀ ਬਾਲੇ ਬੁਲੇ ਟੁੱਟੇ ਗਈਆਂ ਨੇ ਛੱਟਾਂ ਵੀ ਲੱਗੀਆਂ ਕਈਆਂ ਨੇ ਇੱਥੇ ਬਲ ਤੁਹਾਡੇ ਪਿੰਡ 'ਚ ਵੀ ਕਾਫੀ ਜਿਹੜੇ ਕੱਚੇ ਘਰ ਨੇ ਅੱਜ ਕੱਚੇ ਘਰ ਨੇ ਕੋਈ 12 12 20 ਘਰ ਹੋਣੇ ਜਿਹੜੇ ਜੀ ਨੁਕਸਾਨ ਹੋਏ ਮੀਂਹ ਨਹੀਂ ਹੋਏ ਜੀ ਕੋਈ ਪਾਣੀ ਚੜ ਗਿਆ ਕਈਆਂ ਦੇ ਬੱਚੇ ਜਾਂਦੇ ਸਕ ਵੱਡਾ ਤੜਵਾਲੀ ਜਾਂਦਾ ਪਲੱਸ 1 ਪਲੱਸ 1 ਤੇ ਨਿਕਾ 8ਵੀਂ ਚੀਜ਼ ਜਿਹੜੀ ਤੁਹਾਡੀ ਵਾਈਫ ਹੈ ਉਹ ਵੀ ਹੈਂਡਕੈਪ ਹਾਂਜੀ ਉਹ ਵੀ ਹੈਂਡਕੈਪ ਉਹਨਾਂ ਨੂੰ ਵੀ ਹਾਰ ਦਾ ਨੁਕਸਾਨ ਜੁ ਕਾਫੀ ਚਿਰਤਾ ਹੈ ਤੇ ਉਹਨਾਂ ਦੀ ਜਿਵੇਂ ਚਲਦੀ ਹੈ ਮੇਰੀ ਵੀ ਸ਼ੂਗਰ ਦੀ ਮੇਰੀ ਮੈਡੀਸਨ ਚਲਦੀ ਜੀ ਬੜੀ ਪਿੰਡ ਪਿੰਡ ਦੇ ਵਿੱਚ ਇਹਨਾਂ ਦੀ ਵੀ ਇਹ ਸਮੱਸਿਆ ਵੀ ਸਸਤਾ ਵੱਖੋ ਸਾਰੇ ਤਕਰੀਬਨ ਪਿੰਡਾਂ ਦੇ ਵਿੱਚ ਬਣੀਆਂ ਤੁਹਾਡੇ ਤਾਂ ਕਦੀ ਅਪਰੋਚ ਨਹੀਂ ਕੀਤੀ ਮੰਨ ਲਓ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਕਹਿੰਦੇ ਕੀਤਾ ਲੈਂਟਰ ਵੀਰ ਨੇ ਬਹੁਤ ਬਹੁਤ ਕੰਟੀਨ ਵੱਡੀਆਂ ਚ ਗਏ ਨੇ ਜਦੋਂ ਮਹੀਨੇ ਦਾ ਕੋ ਰਾਸ਼ਨ ਜਾਂ ਤੁਹਾਡੇ ਹਾਂ ਟਿਕਾ ਕੋ 72 ਬੰਦੇ ਖਤਮ ਤੁਹਾਨੂੰ ਮਿਲਦ ਨੂੰ ਨਹੀਂ ਇਹ ਨਹੀਂ ਜੇ ਮਿਲਦਾ ਹਾਂ ਜੀ ਤੁਹਾਡੇ ਤੋਂ ਸਮਾਰ ਸੇਵੀ ਨੇ ਜਾਂ ਐਨ ਆਰ ਆਈ ਵੀਰ ਨੇ ਜਾਂ ਹੋਰ ਕੋ ਵੀਰ ਜਿਸ ਦੇ ਮੰਦੇ ਵਿੱਚ ਮੇਰਪੈ ਦੀ ਕਿਹੜੇ ਪਿੰਡ ਤੇ ਕਿੱਥੇ ਤੁਹਾਡੀ ਮਦਦ ਕਰਨੀ ਪੂਰਾ ਐਡਰੈਸ ਜਿਹੜਾ ਦੱਸ ਦਿਓ ਸਾਡੀ ਪੂਰੀ ਮਾਈ ਦੇ ਹੋ ਵੀ ਸਾਡਾ ਲੈਂਟਰ ਕੋਡ ਕਿਹੜਾ ਪਿੰਡ ਤੇ ਕਿਹੜਾ ਰਸਿੰਘਾ ਪਿੰਡ ਜਿਹੜਾ ਰਸਿੰਘਾ ਤਲਾ ਡੇਰਾ ਬਾਬਾ ਨਾਨਕ ਦੇ ਲਾਗੇ ਜਿਹੜਾ ਗਦਾਸਪੁਰ ਵਾਲਾ ਹਾਂਜੀ ਉਹ ਸਾਡੇ ਨਾਲ ਇਹਨਾਂ ਦੀ ਜਿਹੜੀ ਵਾਈਫ ਆ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੀ ਆ ਕੀ ਨਾਮ ਹੈ ਰਾਜਵਿੰਦਰ ਗਰ ਤੁਸੀਂ ਵੀ ਸ਼ੁਰੂ ਕਰੋ ਹਾਂਜੀ ਸ਼ੁਰੂ ਤੋਂ ਹੈਂਡੀਕੈਪ ਹੋਲੀ ਹੋਇਆ ਮੈਨੂੰ ਹਾਂਜੀ ਕੰਮ ਤਾਂ ਦਾ ਤੁਸੀਂ ਨਹੀਂ ਕੋਈ ਕਰਦੇ ਨਹੀਂ ਨਹੀਂ ਕੰਮ ਤਾਂ ਮੈਨੂੰ ਹੱਡ ਦੀ ਪ੍ਰੋਬਲਮ ਹੈ ਕਾਫੀ ਟਾਈਮ ਤੋਂ ਆਪਣਾ 2000 ਵਿੱਚ ਮੈਨੂੰ ਹੱਡ ਦੀ ਪ੍ਰੋਬਲਮ ਹੋਈ ਹੈਗੀ ਤੇ ਅੱਜ ਤੱਕ ਮੈਡੀਸਨ ਚੱਲਣ ਦੀ ਹੈ ਮੈਡੀਸਨ ਵੀ ਹਸਪੀਟਲ ਤੋਂ ਫ੍ਰੀ ਮਿਲ ਜਾਂਦੀ ਮੈਂ ਡਾਕਟਰ ਰੈਮ ਕਰਦੇ ਆ ਕਦੀ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਮਤਲਬ ਕਰ ਦਿੰਦੇ ਹੈਲਪ ਥੋੜੀ ਬੋਤੀ ਵੀ ਚਲੋ ਦਵਾਈ ਦੋਈ ਚਲਦੀ ਰਵੇ ਬਹੁਤ ਜਦੋਂ ਪਿੰਡਾਂ ਦੇ ਵਿੱਚ ਸਮਾਜਿਕ ਵੀ ਸੰਸਥਾ ਨੇ ਜਾਂ ਮੁੰਡੇ ਨੌਜਵਾਨ ਬਾਹਰ ਗਏ ਨੇ ਵੱਡੀਆਂ ਕੰਟਰੀਆਂ ਦੇ ਵਿੱਚ ਗਏ ਉਹਨਾਂ ਲੋਕ ਥੋੜੀ ਬੋਤੀ ਨਹੀਂ ਸਾਨੂੰ ਨਹੀਂ ਮਿਲਦੀ ਬੜੀ ਬੜੀ ਅਸੀਂ ਮੈਂ ਦਾ ਕੀਤੀ ਆ ਵੀ ਚਲੋ ਸਾਡੇ ਕਿਤੇ ਕੋਈ ਹੈਲਪ ਹੋ ਜੇ ਤੇ ਪਰ ਕੁਕੱਚੇ ਕੋਠਿਆਂ ਦੀ ਕਾਫੀ ਜਿਹੜੀਆਂ ਫੈਲਾਂ ਵੀ ਭਰੀ ਜਾਂਦੀਆਂ ਹੋਰ ਵੀ ਕਈ ਸਕੀਮਾਂ ਸਰਕਾਰੋਂ ਚੱਲਦੀਆਂ ਤੁਸੀਂ ਇਦਾਂ ਦੀ ਕਦੀ ਅਪਲਾਈ ਨਹੀਂ ਅਪਲਾਈ ਹੁਣ ਇਸ ਵਾਰ ਕੀਤੀਆਂ ਵੰਦ ਪਰ ਉਮੀਦ ਨਹੀਂ ਹੈਗੇ ਸਾਨੂੰ ਵੀ ਕੋਈ ਹੈਲਪ ਕਰੋਗਾ ਜੇ ਵਦ ਵਦ ਕਰ ਵੀ ਦੋ ਕਹਿੰਦੇ ਕੋਈ ਲੱਖ ਡੇਢ ਲੱਖ ਦੀ ਕਰਨੀ ਪਰ ਇੰਨੇ ਚ ਤੁਹਾਨੂੰ ਪਤਾ ਮੰਗਾਈ ਬੜੀ ਆ ਭਾਜੀ ਤੇ ਇੰਨੇ ਜਿਹੇ ਕਮਰੇ ਪੈਣੇ ਨਹੀਂ ਹੈਗੇ ਔਖਾ ਵਾ ਇੱਕ ਕਮਰੇ ਨਾਲ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ ਆ ਤੇ ਸਾਡੇ ਕੋਲ ਕੋਈ ਮਿਹਨਤ ਵੀ ਹੈ ਨਹੀਂ ਹੈਗੀ ਪਾਣੀ ਪੂਣੀ ਤਾਂ ਕਰ ਸਰਪਾ ਕਿਦਾਂ ਸਰ ਪਾਣੀ ਤਾਂ ਪਾਣੀ ਦਾ ਸਰਕਲ ਕਰਦੇ ਵਿੱਚ ਆ ਗਿਆ ਪਾਣੀ ਹਾਂਜੀ ਪਾਣੀ ਦਾ ਸਰਕਲ ਹੈਗਾ ਜੀ ਹਾਂਜੀ ਜਿਹੜੀ ਸਮਾਜ ਸੇਵੀ ਸੰਸਥਾ ਨਾਲ ਜਾਣਦਾ ਰਹੀ ਵੀਰ ਨੇ ਉਹਨਾਂ ਤੋਂ ਕੀ ਮਦਦ ਕੀਤਾ ਕੀ ਕੰਮ ਕੀਤਾ ਅਹੀਂ ਮਦਦ ਉਹਨਾਂ ਕੋ ਇਹ ਮੰਗਦੇ ਕਿ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ ਲਿੰਟਰ ਪਾਇਆ ਜਾਵੇ ਸਾਡੀਆਂ ਕੰਦਾ ਗੁੰਦਾ ਪੜ ਗਈਆਂ ਵਾ ਜਦੋਂ ਮੀ ਮੀ ਜਦੋਂ ਹੀ ਆਉਂਦਾ ਤੇਜ਼ ਮੀ ਹੁੰਦਾ ਵਾ ਗਾ ਤੋ ਉਹਦੇ ਕਰਕੇ ਸਾਡੇ ਛਤਾ ਛਤਾ ਚੋ ਜਾਂਦੀਆਂ ਅਹੀਂ ਹੈਂਡੀਕੈਪ ਹੋਣ ਕਰਕੇ ਨਾ ਤੋ ਉੱਤੇ ਚੜ੍ਹ ਸਕਦੇ ਨਾ ਹਰ ਕੋਈ ਮਿੱਟੀ ਪੈਂਦੀ ਹੈਗੀ ਤੇ ਬਹੁਤ ਮਤ ਨਹੀਂ ਸਾਡੀ ਮਾਰ ਕਰ ਜਾਂਦਾ ਹੁਣ ਤਾਂ ਹਰਨੇ ਬਹੁਤ ਮਾਰ ਮਾਰ ਕਰ ਦਿਤੀ ਹੈ। ਖੋਫ ਚ ਰਹਿੰਦੇ ਬੱਚਿਆਂ ਦੇ ਨਾਲ ਤੇ ਆਪ ਵੀ ਖੋਫ ਚ ਕਿਉਂਕਿ ਉੱਤੇ ਜਾ ਕੇ ਉੱਤੇ ਜਾ ਕੇ ਦੇਖਣਾ ਹਾਂਜੀ ਹਾਂਜੀ ਹਾਂ ਤੇ ਸਾਡੇ ਕੋ ਤੇ ਚੜਿਆ ਨਹੀਂ ਜਾਂਦਾ ਪੌੜੀ ਨਹੀਂ ਚੜਿਆ ਜਾਂਦਾ ਛੱਤ ਤੇ ਚੜਿਆ ਨਹੀਂ ਜਾਂਦਾ ਬੱਚੇ ਛੋਟੇ ਆ ਤੁਹਾਨੂੰ ਪਤਾ ਬੇਸਮਝ ਹੈ ਜੇ ਉਹਨਾਂ ਨੂੰ ਤੇ ਇਹੋ ਜਿਹੀ ਚੀਜ਼ਾਂ ਦਾ ਪਤਾ ਨਹੀਂ ਆ ਤੇ ਉਹ ਕਿਹੜਾ ਪਿੰਡ ਹੈ ਤੇ ਕਿਹੜਾ ਜਗ੍ਹਾ ਰਣਸੀਕੇ ਤਲਾ ਡੇਰਾ ਬਾਬਾ ਨਾਨਕ ਜਿੱਦ ਲੱਗੇ ਆਪਣਾ ਗਰਦਾਸਪੁਰ ਹੈਗਾ ਜ਼ਿਲ੍ਹਾ ਗਰਦਾਸਪੁਰ ਹਾਂਜੀ ਸੋ ਇਹ ਹੰਡੀਕਾ ਪਰਿਵਾਰ ਸੋ ਪਹਿਲਾਂ ਹੀ ਜਿਹੜੀ ਇੱਕ ਕੁਦਰਤੀ ਮਾਰ ਜਿਹੜੀ ਇਹਨਾਂ ਨੂੰ ਪਈ ਆ ਸੋ ਇਸ ਵਾਰ ਫੇਰ ਕੁਦਰਤੀ ਮਾਰ ਜਿਹੜੀ ਪੈ ਗਈ ਆ ਸੋ ਇਹਨਾਂ ਵੱਲੋਂ ਜਿਹੜਾ ਆਪਣੀ ਛੱਤਾਂ ਦੇ ਉੱਤੇ ਜਾ ਕੇ ਨਾ ਤਾਂ ਦੇਖਿਆ ਜਾਂਦਾ ਕਿ ਕਿੱਥੋਂ ਨੁਕਸਾਨ ਪਈ ਗਿਆ ਤੇ ਜਾਂ ਕਿੱਥੋਂ ਡੈਫੈਕਟ ਹੋਇਆ ਵਾ ਸੋ ਇਹਨਾਂ ਵੱਲੋਂ ਸਮਾਜ ਸੇਵੀ ਸੰਸਥਾ ਜਾਨ ਰਹੀ ਵੀਰਾਂ ਤੋਂ ਮਦਦ ਦੀ ਘਾਰ ਲਗਾਈ ਜਾ ਰਹੀ ਆ ਤਾਂ ਜੋ ਇਹਨਾਂ ਦੇ ਵੀ ਜਿਹੜੇ ਕੋਠੇ ਜਿਹੜੇ ਆ ਬਿਲਕੁਲ ਸਹੀ ਚਲੰਤ ਕਰ ਸਕਣ ਕਿਉਂਕਿ ਬਾਰਸ਼ ਆਉਂਦੀ ਆ ਜਾਂ ਇਦਾਂ ਦੀ ਕੁਦਰਤੀ ਆਫਤ ਆਉਂਦੀ ਆ ਤਾਂ ਬੱਚੇ ਛੋਟੇ ਦੇ ਨਾਲ ਇਹਨਾਂ ਨੂੰ ਵੀ ਜਿਹੜਾ ਖੌਪ ਰੈਂਦਾ ਵੀ ਕਿਤੇ ਨੁਕ